Mankirat Aulakh ਸਾਹਿਬ ਨੇ ਆਪਣੇ ਟਰੈਕਟਰ ਵਾਪਸ ਲੈ ਲਏ ਨੇ। ਪਹਿਲੋਂ 4-5 ਦਿਨ ਚੰਗਾ ਤੜਕਾ ਲੱਗਿਆ, ਚੰਗਾ ਤੜਕਾ ਲੱਗਿਆ, ਚੰਗਾ ਤੜਕਾ ਲੱਗਿਆ ਕਿ ਮਲਕੀਰਤ ਔਲਖ ਸਾਹਿਬ ਤੇ ਟਰੈਕਟਰ ਵੰਡੀ ਜਾ ਰਹੇ, ਵੰਡੀ ਜਾ ਰਹੇ, ਵੰਡੀ ਜਾ ਰਹੇ। ਆਪਣੇ ਚੈਨਲ, ਆਪਣੀ ਮਸ਼ਹੂਰੀ, ਆਪਣੇ ਹੀ ਪੈਸੇ, ਆਪਣਾ ਹੀ ਸਭ ਕੁਝ ਤੇ NGO ਖੋਲ੍ਹਤਾ। ਹੁਣ ਜਿਹੜੀ ਪੂਰੀ ਦੁਨੀਆ ਜਨਤਾ ਬੈਠੀ ਆ, ਪੰਜਾਬ 'ਚ ਮਾੜਾ ਹੋ ਰਿਹਾ ਤੇ ਉਹ ਪੈਸੇ ਦੇਣੇ ਚਾਹੁੰਦੀ ਆ ਕਿ ਵੱਧ ਤੋਂ ਵੱਧ ਪੈਸੇ ਪੰਜਾਬ ਨੂੰ, ਕੋਈ ਕਿੰਨੇ ਪੈਸੇ, ਕੋਈ ਕਿੰਨੇ, ਕੋਈ ਕਿੰਨੇ। ਉਹ ਆਉਣੇ ਕਿਵੇਂ ਆ? ਉਹ ਆਉਣੇ ਤਾਂ ਸੰਸਥਾਵਾਂ ਰਾਹੀਂ ਆ ਨਾ। ਸਿੱਧਾ ਤਾਂ ਉੱਥੋਂ ਕਿਸੇ ਅਮਰੀਕਾ ਬੈਠੇ ਨੇ, ਜਿਹੜਾ ਕਦੀ ਪੰਜਾਬ ਆਇਆ ਹੀ ਨਹੀਂ, ਉਹਨੇ ਉੱਥੋਂ ਪੈਸੇ ਨਹੀਂ ਘੱਲ ਦੇਣੇ ਕਿਸਾਨ ਨੂੰ, ਜਾਂ ਤਾਂ ਕੋਈ ਇਹੋ ਜਿਹਾ ਸਿਸਟਮ ਹੋਵੇ। ਉਹ ਫਿਰ ਜਿਹੜੀਆਂ NGO ਖੁੱਲ੍ਹੀਆਂ, ਉਹ ਫਿਰ ਜਿੰਨਾ ਮੀਂਹ ਵਰ੍ਹਦਾ ਸੀ, ਉਹਨਾਂ ਸਾਰਾ ਮੀਂਹ ਕੈਚ ਕਰ ਲਿਆ। ਕਿਸਾਨਾਂ ਨੂੰ ਕੀ ਮਿਲਿਆ? ਕੇਲੇ ਮਿਲ ਗਏ, ਪਾਣੀ ਦੀ ਬੋਤਲ ਮਿਲ ਗਈ, ਦੋ ਰੋਟੀਆਂ ਪ੍ਰਸ਼ਾਦਾ ਲੰਗਰ ਮਿਲ ਗਿਆ, ਬਿਸਕੁਟ ਮਿਲ ਗਏ, ਹੋਰ ਵੰਨ ਸੁਵੰਨੀਆਂ ਚੀਜ਼ਾਂ ਮਿਲ ਗਈਆਂ। ਬਾਕੀ ਜਿਹੜਾ ਮਾਲ ਸੀ, ਸਾਰਾ ਮਾਲ, ਉਹ ਸਾਰਾ NGO ਨੇ ਨੱਪ ਲਿਆ। ਇਹ ਮੈਂ ਇਹਦੇ ਵਾਸਤੇ ਇੱਕ ਫਿਲਮ ਬਣਾਉਣੀ ਸੋਚਦਾ ਆ। ਇੱਕ ਦੋ ਪ੍ਰੋਡਿਊਸਰਾਂ ਨਾਲ ਮੈਂ ਗੱਲ ਕੀਤੀ ਆ, ਤੇ ਪਰ ਜੇ ਗੱਲ ਬਣ ਗਈ ਤੇ ਜ਼ਰੂਰ ਆਪਾਂ ਇਸ ਤੇ ਫਿਲਮ ਬਣਾ ਕੇ ਸੱਚ ਸਾਹਮਣੇ ਲਿਆਵਾਂਗੇ, ਲੋਕਾਂ ਨੂੰ ਪਤਾ ਲੱਗੇ। ਬਹੁਤ ਸਾਰਿਆਂ ਨੇ, ਸ਼ਾਹਰੁਖ ਖਾਨ ਨੇ ਸਿੱਧਾ ਹੀ 1500 ਲੈ ਲਿਆ, 1500 ਘਰ, ਉਹਨੇ ਇੰਨੀ ਐਡਵਰਟਾਈਜ਼ ਕੀਤੀ ਤੇ ਉਹਦੇ NGO ਨੂੰ ਕਿੰਨਾ ਪੈਸਾ ਆਇਆ ਦੱਸਦੇ ਅਰਬਾਂ ਖਰਬਾਂ। ਕਿੰਨੇ ਲੋਕਾਂ ਨੇ, ਦਲਜੀਤ ਨੇ ਕਿੰਨੇ ਪਿੰਡ ਗੋਦ ਲੈ ਲਏ, ਉਹ ਪਿੰਡ ਕਿਹੜੇ ਲਏ ਸੀ ਪਤਾ ਹੀ ਨਹੀਂ। ਉਹ ਗੋਦ ਲੈ ਕੇ ਉਹਨੇ ਐਡਵਰਟਾਈਜ਼ ਕਰਤੀ, NGO ਨੇ ਉਹਨੂੰ ਪੈਸਾ ਪਾਉਣਾ ਸ਼ੁਰੂ ਕਰਤਾ, ਉਹਦਾ ਅਕਾਊਂਟ ਫੁੱਲ ਹੋ ਗਿਆ। ਕਿਸਾਨਾਂ ਪੱਲੇ ਕੱਖ ਨਹੀਂ ਆਇਆ। ਕਿਸਾਨਾਂ ਦਾ ਤਾਂ ਯਾਰ ਨੁਕਸਾਨ ਇੰਨਾ ਹੋ ਗਿਆ ਵੀ ਫਸਲ ਤਾਂ ਮਰ ਗਈ, ਹੁਣ ਉਹ ਪੈਲੀਆਂ ਖਰਾਬ ਹੋ ਗਈਆਂ, ਉਹਦਾ ਕੀ ਹੋਊਗਾ? ਹੈ ਨਾ? ਕਿਸਾਨਾਂ ਦੀ ਫਸਲ ਆਉਂਦੀ, ਉਹ ਯਾਰ ਕਿਸਾਨ ਜਿਹੜੇ ਛੋਟੇ ਕਿਸਾਨ ਆ ਨਾ ਸਾਡੇ ਵਰਗੇ, ਸਾਡਾ ਤੇ ਮਸਾਂ ਟਾਈਮ ਹੀ ਰੋਲ ਹੁੰਦਾ ਆ। ਸਾਡੀ ਇੱਕ ਅੱਧੀ ਫਸਲ ਜਦੋਂ ਮਰ ਜਾਂਦੀ ਆ ਤੇ ਸਾਡਾ ਗੜਬੜ ਹੋ ਜਾਂਦਾ। ਮੇਰੇ ਵੀ 10 ਕਿੱਲੇ ਗਏ ਆ, ਪਰ ਸਾਡੀ ਹੋਰ ਜ਼ਮੀਨ ਪਾਸੇ ਸੀ, ਉਹ ਬਚ ਗਏ ਆ। ਚਲੋ ਅਸੀਂ ਖੈਰ ਥੋੜ੍ਹਾ ਜਿਹਾ ਚਲੋ ਲੈਵਲ ਦੇ ਆ ਕਿਸਾਨ, ਸਾਡਾ ਬਚਾਅ ਹੋ ਜੂ। ਪਰ ਜਿਨ੍ਹਾਂ ਵਿਚਾਰਿਆਂ ਦੀ 10 ਕਿੱਲੇ ਸੀ, ਉਹ 10 ਕਿੱਲੇ ਹੀ ਮਰ ਗਈ, ਉਹਨਾਂ ਦਾ ਕੀ ਹੋਊ? ਇਹ NGO ਜਿੰਨੇ ਖੁੱਲ੍ਹੇ, ਸਾਰਿਆਂ ਨੇ ਗੱਫੇ ਲਾ ਲਏ। ਲੋਕਾਂ ਨੂੰ ਵੀ ਪਹਿਲੀ ਵਾਰ ਪਤਾ ਲੱਗਾ ਵੀ ਇਹ ਰੀਲਾਂ ਰੂਲਾਂ ਵਾਲੇ ਸਭ ਫੇਕ ਆ ਭਾਈ, ਇਹ NGO ਵਾਲੇ ਵੀ ਸਭ ਫੇਕ ਆ। ਇਹ ਜਿੰਨੇ NGO, ਕਿਸੇ ਨੂੰ ਨਾ ਆਉਣ ਦਿਓ। ਆਪੇ ਜਿਹਨੇ ਸੇਵਾ ਕਰਨੀ, ਜਾਂ ਤਾਂ ਪੈਸੇ ਉਹਦੇ ਜੇਬ 'ਚ ਮਿਹਨਤ ਦੇ ਪੈਸੇ ਪਏ ਰਹਿਣ, ਜਾਂ ਫਿਰ ਕਿਸਾਨ ਦੀ ਜੇਬ 'ਚ ਆਉਣ। ਇਹ ਜਿਹੜੇ ਵਿੱਚੋਂ ਦਲਾਲ ਆ, ਇਹ ਸਾਰੇ ਪੈਸੇ ਲੋਕਾਂ ਦਾ ਮਿਹਨਤੀ ਪੈਸਾ ਖਾ ਗਿਆ ਹੈ। ਬੜੇ ਇਹਨਾਂ ਡਰਾਮੇ ਕੀਤੇ, ਫਲਾਨੇ ਨੇ ਨੋਟ ਵੰਡਤੇ, ਫਲਾਨੇ ਨੇ ਉਹ ਕਰਤਾ, ਫਲਾਨੇ ਨੇ ਉਹ ਕਰਤਾ। ਸਿਰਫ ਉਹ ਜਿਹੜੇ NGO ਨਾਲ ਜੁੜੇ ਸੀ, ਉਸ NGO ਦੀ ਐਡਵਰਟਾਈਜ਼ ਕਰ ਰਹੇ ਸੀ ਤੇ ਦੁਨੀਆ ਨੇ ਉੱਥੇ ਪੈਸੇ ਦਾ ਉਹਨਾਂ ਦੇ ਅਕਾਊਂਟ 'ਚ ਮੀਂਹ ਪਾ ਤਾ। ਇਹ NGO ਦਾ ਧੰਦਾ ਬਹੁਤ ਸਫਲ ਚੱਲ ਰਿਹਾ, ਬੜਾ ਪੈਸਾ ਆਉਂਦਾ ਹੈ, ਪਰ ਇਹ ਲਾਉਂਦੇ ਸਿਰਫ ਉਹਨਾਂ ਜਿੰਨੇ ਦੀ ਰੀਲ ਬਣਾਉਣੀ ਹੁੰਦੀ ਆ। ਰੀਲਾਂ ਬਣਾ ਬਣਾ ਇਹਨਾਂ ਬਹੁਤ ਸਾਰੇ ਇਹੋ ਜਿਹੇ ਦੱਸੇ ਗਏ ਜਿਹੜੇ ਆਉਂਦੇ ਸੀ, ਬੋਟ ਲਿਆ ਕੇ ਰੀਲ ਬਣਾ ਕੇ ਚਲੇ ਜਾਂਦੇ ਸੀ। ਉਹ ਲੋਕਾਂ ਨੂੰ ਤਾਂ ਉੱਲੂ ਬਣਾ ਕੇ ਉੱਥੇ 10-20 ਲੋਕਾਂ ਨੇ ਰੌਲਾ ਪਾਇਆ, ਪਰ ਕਰੋੜਾਂ ਲੋਕਾਂ ਨੂੰ ਤਾਂ ਉਹੀ ਦਿਖਣਾ ਨਾ, ਕਰੋੜਾਂ ਲੋਕਾਂ ਨੂੰ ਤਾਂ ਉਹੀ ਦਿਖਣਾ ਨਾ, ਰੀਲ ਪੈ ਗਈ ਆ, ਰੀਲ ਪੈ ਗਈ ਆ। ਤੇ ਪੈਸਾ ਉੱਪਰੋਂ ਮੀਂਹ ਪੈਣਾ ਆ, ਬਹੁਤ ਲੋਕਾਂ ਨੂੰ ਇਹ ਦਿਖਣਾ ਵੀਰੋ। ਤੇ ਕਿਸਾਨਾਂ ਦਾ ਕੁਛ ਨਹੀਂ ਪੱਲੇ ਪਿਆ, ਕਿਸਾਨ ਖਾਲੀ ਦੇ ਖਾਲੀ ਰਹਿ ਗਏ। ਕਿਸਾਨਾਂ ਨਾਲ ਧੋਖਾ ਹੋਇਆ ਇਹਦੇ ਵਿੱਚ ਬੜਾ। ਔਰ ਧੋਖਾ ਕਿਹਨੇ ਕੀਤਾ? NGOs ਨੇ ਫਰਾਡ ਬਣਾ ਕੇ। ਔਰ ਕੋਈ ਵੀ ਜਿਹੜੇ ਰਿਪੋਰਟਰ ਆ, ਉਹ ਖੁਦ ਇਹ ਕੰਮ ਕਰਦੇ ਆ। ਜਿੰਨੇ ਵੱਡੇ NGO ਉਹਨਾਂ ਸਾਰਿਆਂ ਨੇ, ਜਿਨ੍ਹਾਂ ਨੇ ਕਰੋੜਾਂ ਅਰਬਾਂ ਕਮਾਏ, ਉਹਨਾਂ ਨੇ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਗੱਫਾ ਦੇ ਦੇਣਾ, ਕੋਈ ਨਹੀਂ ਬੋਲੂਗਾ। ਤੇ ਜਨਤਾ ਦੇ ਹੱਥ ਹੋਣਾ ਛੁਣਛੁਣਾ। ਜਾਗੋ ਵੀਰੋ, ਜਾਗੋ, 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 ਜਾਗੋ ਪੰਜਾਬ ਦੇ ਲੋਕੋ। ਜਿਹੜੇ ਪਿੰਡ ਵੀ ਨੁਕਸਾਨ ਹੋਇਆ, ਉਸ ਪਿੰਡ ਦੀ ਕਮੇਟੀ ਬਣਾਓ। ਕਮੇਟੀ ਬਣਾ ਕੇ ਚਾਰ ਪੰਜ ਬੰਦੇ ਆਪਣਾ ਦਿਓ ਸਕੈਨਰ, ਪੈਸਾ ਤੁਹਾਨੂੰ ਆਵੇ, ਫਿਰ ਆਪਣੇ ਪਿੰਡ ਦਾ ਜਿੰਨਾ ਨੁਕਸਾਨ ਹੋਇਆ ਓਨਾ ਡਿਸਟਰੀਬਿਊਟ ਕਰੋ। ਇਹ NGO ਨੂੰ ਪੈਸਾ ਆਪਣਾ ਨਾ ਖਾਣ ਦਿਓ। ਧੰਨਵਾਦ ਵੀਰੋ, ਧੰਨਵਾਦ।